ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਰਾਮਟੈਕਸ ਬ੍ਰਾਂਡ ਦੇ ਗਲੇਸ ਕਾਟਨ ਦੇ ਵਿੱਚ ਸੂਟ ਲੈ ਕੇ ਆਏ ਜੀ ਆਪਾਂ। ਮੈਚਿੰਗ ਸੂਟ ਹੋਣਗੇ, ਵਿਦਆਊਟ ਦੁਪੱਟਾ ਸੂਟ ਹੋਣਗੇ ਤੇ ਪ੍ਰਾਈਸ ਰਹਿਣਾ ਜੀ ਅੱਜ ਦੇ ਸਾਰੇ ਸੂਟਾਂ ਦਾ 850, 850 ਪ੍ਰਾਈਸ ਦੇ ਨਾਲ ਸਾਰੇ ਸੂਟ ਰਹਿਣਗੇ ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ। ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ ਤਾਂ ਪਹਿਲਾਂ ਆਪਣਾ ਫੁੱਲ ਐਡਰੈਸ ਭੇਜ ਕੇ, ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ ਤਾਂ ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਕੇ ਵੀ ਆਪਣਾ ਸੂਟ ਪਰਚੇਜ਼ ਕਰ ਸਕਦੇ ਹੋ। ਜੇ ਤੁਸੀਂ ਆਪ ਆ ਕੇ ਸੂਟ ਪਿਕ ਕਰਨਾ ਹੈ ਤਾਂ ਤੁਸੀਂ ਕੈਸ਼ ਪੇਮੈਂਟ ਕਰਕੇ ਵੀ ਸੂਟ ਪਿਕ ਕਰ ਸਕਦੇ ਹੋ। ਜੇ ਤੁਸੀਂ ਆਨਲਾਈਨ ਹੀ ਸੂਟ ਮੰਗਵਾਉਣਾ ਹੈ ਤਾਂ ਤੁਹਾਨੂੰ ਆਨਲਾਈਨ ਹੀ ਪੇਮੈਂਟ ਕਰਨੀ ਪੈਣੀ ਹੈ। ਤੇ ਸ਼ਾਪ ਸਾਡੀ ਮੰਡੇ ਟੂ ਸੈਟਰਡੇ ਓਪਨ ਹੁੰਦੀ ਹੈ, ਸੰਡੇ ਸਾਡਾ ਕਲੋਜ਼ ਹੁੰਦਾ। ਤੇ ਟਾਈਮਿੰਗ ਹੈਗੀ ਹੈ ਸਵੇਰੇ 10:30 ਤੋਂ ਰਾਤੀ 8 ਵਜੇ ਤੱਕ। ਇਸ ਟਾਈਮਿੰਗ ਦੇ ਵਿੱਚ ਜਦ ਮਰਜ਼ੀ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਹੋ ਤਾਂ ਪਲੀਜ਼ ਤੁਸੀਂ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬੜੀ ਪਿਆਰੀ ਰਾਮਟੈਕਸ ਬ੍ਰਾਂਡ ਦੀ ਕਲੈਕਸ਼ਨ ਹੈ ਜੀ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਵੀ ਲੈਣਾ ਆਉਂਦਾ ਤਾਂ ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ। ਲਾਈਕ ਜ਼ਰੂਰ ਕਰਿਆ ਕਰੋ ਤੇ ਜਿਹੜੇ ਜਿਹੜੇ ਮੈਨੂੰ ਕਮੈਂਟ ਕਰਦੇ ਆ ਜੀ, ਪਲੀਜ਼ ਆਪਣਾ ਜਿਹੜਾ ਬਹੁਤ ਕੀਮਤੀ ਸਮਾਂ ਕੱਢ ਕੇ ਤੁਸੀਂ ਡੇਲੀ ਕਮੈਂਟ ਕਰਦੇ ਹੋ ਤਾਂ ਦਿਲੋਂ thank you, ਧੰਨਵਾਦ ਜੀ ਸਾਰਿਆਂ ਦਾ। ਐਵੇਂ ਸਾਡੇ ਨਾਲ ਜੁੜੇ ਰਹੋ। ਤੇ ਬੜੀ ਪਿਆਰੀ ਕਲੈਕਸ਼ਨ ਹੈ, ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਰਾਮਟੈਕਸ ਬ੍ਰਾਂਡ ਦਾ ਸੂਟ ਹੈ ਜੀ, ਗਲੇਸ ਕਾਟਨ ਦੇ ਵਿੱਚ ਸੂਟ ਹੋਣਗੇ। ਬਹੁਤ ਫਾਈਨ ਫੈਬਰਿਕ ਹੈ, ਖਾਸ ਕਰਕੇ ਬਾਹਰ ਵਾਲੇ ਕਸਟਮਰ ਦੇ ਲਈ ਵੀ, ਕਿਉਂਕਿ ਉਹਨਾਂ ਨੂੰ ਹੁੰਦਾ ਵੀ ਸੁਪੀਰੀਅਰ ਕਾਟਨ ਦੇ ਵਿੱਚ ਸੂਟ ਹੋਣ, ਕਿ ਜਿਹੜੀ ਜਾਮ ਕਾਟਨ ਹੁੰਦੀ ਹੈ, ਬਹੁਤ ਸੋਹਣਾ ਗੱਫ ਜਿਹਾ ਫੈਬਰਿਕ ਹੁੰਦਾ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਦੇਖੋ ਕੋਈ ਸੀ ਥਰੂ ਨਹੀਂ ਹੈਗਾ। ਤੇ ਪ੍ਰਿੰਟ ਇੱਕ ਤੋਂ ਇੱਕ ਸੋਹਣੇ ਹੋਣਗੇ। ਡਾਰਕ ਕਲਰ ਵੀ ਦਿਖਾਵਾਂਗੇ, ਲਾਈਟ ਕਲਰ ਵੀ ਦਿਖਾਵਾਂਗੇ ਤੇ ਮੈਚਿੰਗ ਸੂਟ ਹੋਣਗੇ ਵਿਦਆਊਟ ਦੁਪੱਟਾ। ਪ੍ਰਿੰਟ ਦੇਖੋ ਕਿੰਨਾ ਪਿਆਰਾ। ਤੇ ਮੇਨ ਹੈਗੇ ਰਾਮਟੈਕਸ ਬ੍ਰਾਂਡ ਦੇ ਸੂਟ ਹੈ ਜੀ ਅੱਜ ਦੇ ਆਪਣੇ। 2.5 ਮੀਟਰ ਦੀ ਸ਼ਰਟ ਦੀ ਕੱਟ ਰਹਿਣੀ ਹੈ। ਬੜਾ ਸੋਹਣਾ ਇਹ ਪਰਪਲ ਜਿਹਾ ਕਲਰ ਹੈ।
ਪਰਪਲ ਕਲਰ ਤੇ ਪਲੇਨ ਹੈਗੀ ਹੈ ਇਸ ਦੀ ਬਾਟਮ। ਤੇ ਅੱਜ ਕੱਲ ਜਿਵੇਂ ਇੱਕ ਡਿਜ਼ਾਈਨਿੰਗ ਵੀ ਚੱਲ ਰਹੀ ਹੈ, ਜਿਵੇਂ ਕੁੜੀਆਂ ਨੇ ਕਿਸੇ ਨੇ ਬਣਾਉਣਾ, ਤੁਸੀਂ ਪਲੇਨ ਸ਼ਰਟ, ਇਹ ਸ਼ਰਟ ਬਣਾ ਸਕਦੇ ਹੋ, ਨਾਲ ਪ੍ਰਿੰਟਡ ਬਾਟਮ ਕਰਕੇ ਉਸ ਦੀ ਵੀ ਕੋਈ ਡਿਜ਼ਾਈਨਿੰਗ ਕਰਕੇ ਤਾਂ ਵੀ ਤੁਸੀਂ ਇਹਨੂੰ ਸਟਿਚ ਕਰਾ ਸਕਦੇ ਹੋ। ਬਾਕੀ ਜਿਵੇਂ ਸ਼ਰਟ ਤੇ ਬਾਟਮ ਹੈਗੀ ਹੈ, ਇਸੇ ਤਰ੍ਹਾਂ ਸਟਿਚ ਕਰਾਉਣਾ ਤਾਂ ਵੀ ਤੁਸੀਂ ਕਰਾ ਸਕਦੇ ਹੋ। ਬਾਕੀ ਜਿਨ੍ਹਾਂ ਨੇ ਨਾਲ ਦੁਪੱਟਾ ਵੀ ਡਾਈ ਕਰਾ ਕੇ ਮੰਗਾਉਣਾ ਤਾਂ ਵੀ ਮੰਗਾ ਸਕਦੇ ਹੋ। ਵਿਦਆਊਟ ਦੁਪੱਟਾ ਪ੍ਰਾਈਸ ਹੈਗਾ 850, 850 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ ਰਾਮਟੈਕਸ ਬ੍ਰਾਂਡ ਦਾ। ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਪ੍ਰਿੰਟ। ਤੇ ਇਸੇ ਪ੍ਰਿੰਟ ਦੇ ਵਿੱਚ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਬੜਾ ਸੋਹਣਾ, ਇਹ ਬੜਾ ਸੋਹਣਾ ਅਲੱਗ ਜਿਹਾ ਕਲਰ ਹੈ ਜੀ, ਫਰੋਜ਼ੀ ਦੇ ਟੋਨ ਦੇ ਵਿੱਚ ਗ੍ਰੇ ਹੁੰਦਾ ਜਿਹੜਾ, ਗ੍ਰੇ ਵੀ ਨਹੀਂ ਪ੍ਰੋਪਰ ਕਹਿ ਸਕਦੇ, ਫਰੋਜ਼ੀ ਟੋਨ ਦੇ ਵਿੱਚ ਹੀ ਹੈ ਜੀ ਸੂਟ। ਰਾਮਟੈਕਸ ਬ੍ਰਾਂਡ ਦੇ ਸੂਟ ਹੋਣਗੇ, ਮੈਚਿੰਗ ਗਲੇਸ ਕਾਟਨ ਦੇ ਵਿੱਚ ਸੂਟ ਹੈ ਜੀ, ਬਹੁਤ ਸੋਹਣੇ। ਫੈਬਰਿਕ ਤਾਂ ਪਤਾ ਹੀ ਹੈ ਜੀ ਗਲੇਸ ਕਾਟਨ ਦਾ ਸਾਰਿਆਂ ਨੂੰ। ਤੇ ਬ੍ਰਾਂਡਡ ਸੂਟ ਹੈ ਜੀ, ਫੁੱਲ ਗਰੰਟੀ ਹੁੰਦੀ ਹੈ ਹਮੇਸ਼ਾ। ਜਿਹੜੇ ਬ੍ਰਾਂਡ ਦੇ ਸੂਟ ਹੁੰਦੇ ਆ, ਕੋਈ ਕੰਪਲੇਂਟ ਨਹੀਂ ਹੈਗੀ ਇਹਨਾਂ ਦੀ। 2.5 ਮੀਟਰ ਦੀ ਸ਼ਰਟ ਦੀ ਕੱਟ ਤੇ ਨਾਲ ਮੈਚਿੰਗ ਗਲੇਸ ਕਾਟਨ ਦੀ ਉਹ ਬਾਟਮ ਹੈ ਜੀ ਨਾਲ। ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ, ਬਹੁਤ ਸੋਹਣੇ ਸਰਦਾਰੀ ਪ੍ਰਿੰਟ, 850 ਪ੍ਰਾਈਸ ਦੇ ਨਾਲ। ਤੇ ਨੈਕਸਟ ਆ ਗਿਆ ਇਹਦੇ ਵਿੱਚ ਸੇਮ ਦੇ ਵਿੱਚ ਗ੍ਰੀਨ ਕਲਰ, ਬੜਾ ਸੋਹਣਾ ਗ੍ਰੀਨ ਕਲਰ ਹੈ। ਸਾਰੇ ਹੀ ਸੂਟ ਰਾਮਟੈਕਸ ਬ੍ਰਾਂਡ ਦੇ ਹੋਣਗੇ। ਇਹ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਨਾ ਤਾਂ ਜ਼ਿਆਦਾ ਡਾਰਕ ਕਲਰ ਹੈ, ਨਾ ਜ਼ਿਆਦਾ ਲਾਈਟ ਕਲਰ ਹੈ ਤੇ ਪ੍ਰਿੰਟ ਵੀ ਮੀਡੀਅਮ ਹੈ ਜੀ, ਬਹੁਤ ਵੱਡਾ ਵੱਡਾ ਪ੍ਰਿੰਟ ਵੀ ਨਹੀਂ ਹੈਗਾ, ਬੜਾ ਸੋਹਣਾ ਮੀਡੀਅਮ ਪ੍ਰਿੰਟ ਹੈ। ਤੇ ਬ੍ਰਾਂਡਡ ਸੂਟ ਤੁਹਾਨੂੰ ਬਹੁਤ ਹੀ ਘੱਟ ਰੇਂਜ ਦੇ ਵਿੱਚ ਅੱਜ ਮਿਲ ਰਹੇ ਆ। ਨਾਲ ਮੈਚਿੰਗ ਗਲੇਸ ਕਾਟਨ ਦੇ ਵਿੱਚ ਹੀ ਬਾਟਮ ਰਾਮਟੈਕਸ ਬ੍ਰਾਂਡ ਦੀ। 850 ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਹੀ ਗ੍ਰੇ ਕਲਰ, ਸੇਮ ਪ੍ਰਿੰਟ ਦੇ ਵਿੱਚ ਗ੍ਰੇ ਕਲਰ ਹੈ। ਬੜਾ ਸੋਹਣਾ ਪ੍ਰਿੰਟ ਹੈ, ਬੜਾ ਸੋਹਣਾ ਮਲਟੀ ਪ੍ਰਿੰਟ ਦੇ ਵਿੱਚ। ਬੇਸ ਕਲਰ ਹੈ ਜਿਹੜਾ ਉਹ ਗ੍ਰੇ ਹੈ। ਹਮੇਸ਼ਾ ਮੈਂ ਬੇਸ ਕਲਰ ਦੱਸਦੀ ਹੁੰਨੀ ਆ, ਬਾਕੀ ਪ੍ਰਿੰਟ ਵਿੱਚ ਮਲਟੀ ਕਲਰ ਦੇ ਵਿੱਚ ਸਾਰੇ ਰੰਗ ਹੈਗੇ ਆ ਵਿੱਚ। ਜਿਹੜੇ ਮਰਜ਼ੀ ਕਲਰ ਦਾ ਤੁਸੀਂ ਦੁਪੱਟਾ ਇਹਦੇ ਨਾਲ ਲੈ ਸਕਦੇ ਹੋ, ਬਾਕੀ ਆਪਣੇ ਅਕੋਰਡਿੰਗ ਡਿਜ਼ਾਈਨਿੰਗ ਵੀ ਕਰਾ ਸਕਦੇ ਹੋ। ਨਾਲ ਮੈਚਿੰਗ ਬਾਟਮ ਗਲੇਸ ਕਾਟਨ ਦੀ। ਇਹ ਆ ਜਾਣਾ ਜੀ। ਬਹੁਤ ਪਿਆਰੇ ਸੂਟ ਹੈ। ਇਹ ਚਾਰ ਕਲਰ ਦਿਖਾਏ ਆ ਤੁਹਾਨੂੰ ਇੱਕ ਪ੍ਰਿੰਟ ਦੇ ਵਿੱਚ। ਪ੍ਰਾਈਸ ਹੈਗਾ ਅੱਜ ਦੇ ਸਾਰੇ ਸੂਟਾਂ ਦਾ 850, 850 ਪ੍ਰਾਈਸ ਹੈ ਜੀ। ਤੇ ਨੈਕਸਟ ਆ ਗਿਆ, ਬਹੁਤ ਸੋਹਣੇ ਮੈਚਿੰਗ ਸੂਟ ਹੋਣਗੇ। ਨੈਕਸਟ ਪ੍ਰਿੰਟ ਆ ਗਿਆ, ਇਹ ਦੇਖੋ ਕਿੰਨਾ ਪਿਆਰਾ ਸੂਟ ਹੈ। ਲਾਈਟ ਸਕਿਨ ਕਲਰ ਦੇ ਵਿੱਚ ਇਸ ਦਾ ਬੇਸ ਹੈ ਤੇ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਸੋਹਣਾ ਪ੍ਰਿੰਟ ਹੈ ਤੇ ਨਾਲ ਹੈਗੀ ਹੈ matching bottom, matching bottom mustard colour ਦੀ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਇਸ ਦੇ ਨਾਲ ਸੇਮ ਮਸਟਰਡ ਕਲਰ ਦਾ ਸਿੰਗਲ ਕਲਰ ਦਾ ਹੀ ਦੁਪੱਟਾ ਲਓਗੇ, ਬਹੁਤ ਪਿਆਰਾ ਸੂਟ ਬਣਨਾ ਇਹ ਸਟਿਚ ਹੋ ਕੇ 850 ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਫਰੋਜ਼ੀ ਕਲਰ, ਸੇਮ ਦੇ ਵਿੱਚ ਹੈ, ਫਰੋਜ਼ੀ ਕਲਰ ਹੈ। ਪ੍ਰਿੰਟ ਬਹੁਤ ਸੋਹਣਾ ਹੈ ਇਹ ਵਾਲੇ ਸੂਟ ਦਾ। ਪਹਿਲਾਂ ਮਸਟਰਡ ਦਿਖਾਇਆ, ਇਹਦੇ ਨਾਲ ਦਾ ਹੀ ਸੇਮ ਦੇ ਵਿੱਚ ਫਰੋਜ਼ੀ ਹੈ। ਗਲੇਸ ਕਾਟਨ ਦਾ ਸੂਟ ਹੈ, 2.5 ਮੀਟਰ ਦੀ ਸ਼ਰਟ ਦੀ ਕੱਟ ਹੈ ਜੀ ਰਾਮਟੈਕਸ ਬ੍ਰਾਂਡ ਦੀ ਤੇ ਨਾਲ ਲੇਸ ਕਾਟਨ ਦੀ ਬਾਟਮ। ਇਹ ਦੇਖੋ ਕਿੰਨਾ ਪਿਆਰਾ, 850 ਪ੍ਰਾਈਸ ਦੇ ਨਾਲ। ਇਹ ਦੋ ਸੂਟ ਮੈਂ ਇੱਕ ਡਿਜ਼ਾਈਨ 'ਚ ਤੁਹਾਨੂੰ ਦੋ ਕਲਰ ਦਿਖਾਏ ਆ। ਨੈਕਸਟ ਪ੍ਰਿੰਟ ਸਟਾਰਟ ਕਰਦੇ ਹਾਂ। ਬੜਾ ਸੋਹਣਾ ਪੀਚ, ਪਿੰਕ ਪੀਚ ਜਿਹਾ ਕਲਰ ਹੈ ਫਲਾਵਰ ਪ੍ਰਿੰਟ ਦੇ ਵਿੱਚ। ਇਹ ਵੀ ਬੜਾ ਸੋਹਣਾ, ਜਿਵੇਂ ਮੰਮੀਆਂ ਨੂੰ ਹੁੰਦਾ ਵੀ ਜ਼ਿਆਦਾ ਰੰਗ ਜੇ ਨਾ ਹੋਣ ਸੂਟਾਂ ਦੇ। ਤੇ ਦੇਖੋ ਕਿੰਨਾ ਪਿਆਰਾ ਹੈਗਾ ਸੂਟ ਇਹ। ਗਲੇਸ ਕਾਟਨ ਦੀ ਸ਼ਰਟ ਹੈ, ਬੜਾ ਸੋਹਣਾ ਪ੍ਰਿੰਟ। 2.5 ਮੀਟਰ ਦੀ ਸ਼ਰਟ ਦੀ ਕੱਟ ਹੈ ਜੀ, 2.5 ਮੀਟਰ ਦੀ ਬਾਟਮ ਦੀ। ਗਲੇਸ ਕਾਟਨ ਦੀ ਸ਼ਰਟ ਹੈ ਤੇ ਜਿਹੜੀ ਬਾਟਮ ਹੈ ਨਾਲ ਸੈਲਫ ਦੇ ਵਿੱਚ ਹੈ ਜੀ, ਹਲਕੀ ਹਲਕੀ ਸੈਲਫ ਹੈ ਸਾਰੀ ਬਾਟਮ ਦੇ ਵਿੱਚ ਤੇ ਗਲੇਸ ਕਾਟਨ ਦੀ ਉਹ ਬਾਟਮ ਹੈ। 850 ਪ੍ਰਾਈਸ ਦੇ ਨਾਲ। ਤੇ ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਯੈਲੋ ਕਲਰ। ਸਾਰੇ ਪ੍ਰਿੰਟ ਅੱਜ ਤੁਹਾਨੂੰ ਸੋਹਣੇ ਸੋਹਣੇ ਦਿਖਾਵਾਂਗੇ। ਯੈਲੋ ਕਲਰ ਹੈ ਸੇਮ ਦੇ ਵਿੱਚ ਹੀ। ਯੈਲੋ ਵੀ ਕੋਈ ਅੱਖਾਂ ਨੂੰ ਚੁੱਭਣ ਵਾਲਾ ਯੈਲੋ ਨਹੀਂ ਹੈਗਾ, ਬੜਾ ਸੋਹਣਾ ਜਿਹਾ ਯੈਲੋ ਕਲਰ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਸੈਲਫ ਦੇ ਵਿੱਚ ਹੈਗੀ ਹੈ ਬਾਟਮ ਯੈਲੋ ਕਲਰ ਦੀ। ਇਹ ਲੁੱਕ ਆ ਜਾਣੀ ਜੀ ਸੂਟ ਦੀ 850 ਪ੍ਰਾਈਸ ਦੇ ਨਾਲ, 850 ਪ੍ਰਾਈਸ ਹੈ। ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ ਫਰੋਜ਼ੀ ਕਲਰ। ਬ੍ਰਾਂਡਡ ਸੂਟ ਹੈ ਜੀ ਇਹਨਾਂ ਦੇ। ਫਰੋਜ਼ੀ ਜਿਹੜਾ ਰੰਗ ਹੁੰਦਾ ਉਹ ਵੀ ਬਿਲਕੁਲ ਨਹੀਂ ਖਰਾਬ ਹੁੰਦਾ, ਨਾ ਕਲਰ ਖਰਾਬ ਹੋਵੇ, ਕਿਉਂਕਿ ਬ੍ਰਾਂਡ ਦਾ ਸੂਟ ਹੈ, ਰਾਮਟੈਕਸ ਬ੍ਰਾਂਡ ਦੇ ਸੂਟ ਹੈ ਜੀ ਅੱਜ ਦੇ। ਗਲੇਸ ਕਾਟਨ ਦੇ ਵਿੱਚ ਪ੍ਰਿੰਟ ਦੇਖੋ ਕਿੰਨਾ ਪਿਆਰਾ ਫਰੋਜ਼ੀ ਕਲਰ ਦੇ ਵਿੱਚ।
ਤੇ ਨਾਲ ਸੈਲਫ ਦੇ ਵਿੱਚ ਫਰੋਜ਼ੀ ਕਲਰ ਦੀ ਇਸ ਦੀ ਬਾਟਮ, ਹਲਕੀ ਹਲਕੀ ਸੈਲਫ ਹੈ ਬਾਟਮ। 2.5 ਮੀਟਰ ਦੀ ਸ਼ਰਟ, 2.5 ਮੀਟਰ ਦੀ ਬਾਟਮ। ਨੈਕਸਟ ਆ ਗਿਆ ਬੜਾ ਸੋਹਣਾ ਪੈਰਟ ਗ੍ਰੀਨ ਕਲਰ ਹੈ। ਪੈਰਟ ਗ੍ਰੀਨ ਕਲਰ ਸੇਮ ਦੇ ਵਿੱਚ। ਇਹ ਲੁੱਕ ਸੂਟ, ਪਿਆਰਾ ਸੂਟ, ਕਲਰ ਬੜਾ ਪਿਆਰਾ, ਪ੍ਰਿੰਟ ਬਹੁਤ ਸੋਹਣਾ। ਗਲੇਸ ਕਾਟਨ ਦੀ ਸ਼ਰਟ ਹੈ ਤੇ ਗਲੇਸ ਕਾਟਨ ਦੀ ਉਹ ਇਸ ਦੀ ਬਾਟਮ। ਬਹੁਤ ਪਿਆਰਾ ਸੂਟ ਹੈ ਜੀ। ਇਹ ਲੁੱਕ ਆ, 850 ਪ੍ਰਾਈਸ ਹੈ ਜੀ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਡਾਰਕ ਦੇ ਵਿੱਚ ਹੋਣਗੇ ਹੁਣ ਥੋੜੇ ਜਿਹੇ ਕਲਰ, ਤੁਹਾਨੂੰ ਡਾਰਕ ਦੇ ਵਿੱਚ ਦਿਖਾਵਾਂਗੇ। ਡਾਰਕ ਕਾਫੀ ਕਲਰ ਦੇ ਵਿੱਚ ਹੈ ਜੀ ਇਹ ਸੂਟ। ਗਲੇਸ ਕਾਟਨ ਦੀ ਉਹ ਸ਼ਰਟ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ। ਕਈਆਂ ਨੂੰ ਡਾਰਕ ਕਲਰ ਹੀ ਪਸੰਦ ਹੁੰਦੇ ਆ। ਕਾਫੀ ਕਲਰ ਦੇ ਵਿੱਚ ਹੈ, ਦੇਖੋ ਕਿੰਨਾ ਪਿਆਰਾ। ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਪ੍ਰਿੰਟ ਬੜਾ ਪਿਆਰਾ ਤੇ ਨਾਲ ਹੈਗੀ ਹੈ ਬਾਟਮ ਲੇਸ ਕਾਟਨ ਦੀ, ਉਹ ਨਾਲ ਪਲੇਨ ਬਾਟਮ ਹੈ, ਹਲਕੀ ਹਲਕੀ ਸੈਲਫ ਦੇ ਵਿੱਚ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਤੇ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਡਾਰਕ ਮੂੰਗੀਆ ਗ੍ਰੀਨ ਕਲਰ ਹੈ ਜੀ, ਸੇਮ ਪ੍ਰਿੰਟ ਦੇ ਵਿੱਚ ਮੂੰਗੀਆ ਗ੍ਰੀਨ ਕਲਰ। ਡਾਰਕ ਮੂੰਗੀਆ ਗ੍ਰੀਨ ਕਲਰ ਹੈ। ਗਲੇਸ ਕਾਟਨ ਦੀ ਸ਼ਰਟ, ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਪ੍ਰਿੰਟ ਤੇ ਨਾਲ ਹਲਕੀ ਸੈਲਫ ਦੇ ਵਿੱਚ ਇਸ ਦੀ ਬਾਟਮ ਹੈ ਜੀ ਨਾਲ। ਇਹ ਲੁੱਕ ਆ ਜਾਣੀ 850 ਪ੍ਰਾਈਸ ਦੇ ਨਾਲ, 850 ਪ੍ਰਾਈਸ ਦੇ ਨਾਲ। ਤੇ ਨੈਕਸਟ ਆ ਗਿਆ ਬੜਾ ਸੋਹਣਾ, ਇਹ ਵੀ ਜਿਵੇਂ ਡਾਰਕ ਕਾਫੀ ਕਲਰ ਦਿਖਾਇਆ ਸੀ ਪਹਿਲਾਂ, ਉਵੇਂ ਬਰਾਊਨ ਟੋਨ 'ਚ ਹੈ। ਇਹ ਦੇਖ ਸਕਦੇ ਹੋ ਤੁਸੀਂ, ਹਲਕਾ ਜਿਹਾ ਉਹਦੇ ਨਾਲੋਂ ਫਰਕ ਹੈ। ਇਹ ਥੋੜੀ ਦੂਜੀ ਬਰਾਊਨ ਟੋਨ 'ਚ ਹੈ। ਇਹ ਦੇਖੋ ਨਾਲ ਜਾਮ ਸੌਰੀ ਗਲੇਸ ਕਾਟਨ ਦੀ ਸ਼ਰਟ, ਪ੍ਰਿੰਟ ਦੇਖੋ ਕਿੰਨਾ ਪਿਆਰਾ। ਇਹ ਡਾਰਕ ਕਲਰ ਦੇ ਵਿੱਚ, ਕਿਉਂਕਿ ਕਾਫੀ ਤਰ੍ਹਾਂ ਦੇ ਕਸਟਮਰ ਦੀ ਆਪਾਂ ਡਿਮਾਂਡ ਪੂਰੀ ਕਰਨੀ ਹੁੰਦੀ ਹੈ, ਜਦੋਂ ਲਾਈਟ ਡਾਰਕ ਹਰ ਇੱਕ ਤਰ੍ਹਾਂ ਦਾ ਸੂਟ ਆਪਾਂ ਲਿਆਉਣਾ ਹੁੰਦਾ। ਸੈਲਫ ਦੇ ਵਿੱਚ ਹੈਗੀ ਹੈ ਇਸ ਦੀ ਬਾਟਮ। ਇਹ ਦੇਖੋ ਕਿੰਨਾ ਪਿਆਰਾ ਬਰਾਊਨ ਟੋਨ ਦੇ ਵਿੱਚ ਹੈ ਸੂਟ ਤੇ ਪ੍ਰਾਈਸ ਹੈਗਾ 850, 850 ਪ੍ਰਾਈਸ ਦੇ ਨਾਲ ਇਹ ਸੂਟ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਸੋਹਣਾ ਵਾਈਨ ਕਲਰ ਦੇ ਵਿੱਚ ਹੈ ਜੀ ਇਹ। ਪ੍ਰਿੰਟ ਡਾਰਕ ਦੇ ਵਿੱਚ ਹੀ ਹੈ, ਵਾਈਨ ਕਲਰ ਦੇ ਵਿੱਚ। ਪ੍ਰਿੰਟ ਦੇਖੋ ਕਿੰਨਾ ਪਿਆਰਾ ਇਹਦਾ ਵੀ।
2.5 ਮੀਟਰ ਦੀ ਸ਼ਰਟ ਦੀ ਕੱਟ ਰਹਿਣੀ ਹੈ, 2.5 ਮੀਟਰ ਦੀ ਉਹ ਬਾਟਮ ਦੀ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣੀ ਪ੍ਰਿੰਟਿੰਗ ਤੇ ਨਾਲ ਵਾਈਨ ਕਲਰ ਦੀ ਉਹ ਸੈਲਫ ਦੇ ਵਿੱਚ, ਹਲਕੀ ਹਲਕੀ ਸੈਲਫ ਹੈ ਜੀ, ਬਰੀਕ ਸੈਲਫ ਦੇ ਵਿੱਚ ਇਸ ਦੀ ਬਾਟਮ। ਵਿਦਆਊਟ ਦੁਪੱਟਾ ਸੂਟ ਹੈ ਜੀ, ਗਲੇਸ ਕਾਟਨ ਦੇ, ਰਾਮਟੈਕਸ ਬ੍ਰਾਂਡ ਦੇ, 850 ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਹੈਗਾ dark bottle green, dark bottle green colour ਹੈ। ਸੇਮ ਪ੍ਰਿੰਟ ਜਿਹੜਾ ਵਾਈਨ ਕਲਰ ਦੇ ਵਿੱਚ ਮੈਂ ਤੁਹਾਨੂੰ ਦਿਖਾਇਆ, ਇਹਦੇ ਨਾਲ ਦਾ ਹੀ ਸੇਮ ਇਹ ਬੋਟਲ ਗ੍ਰੀਨ ਹੈ। 2.5 ਮੀਟਰ ਦੀ ਸ਼ਰਟ ਦੀ ਕੱਟ ਰਹਿਣੀ ਹੈ ਤੇ 2.5 ਮੀਟਰ ਦੀ ਉਹ ਬਾਟਮ ਦੀ ਕੱਟ ਰਹਿਣੀ ਹੈ। ਇਹ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਜਿਨ੍ਹਾਂ ਨੂੰ ਡਾਰਕ ਕਲਰ ਪਸੰਦ ਹੈ, ਜਿਹੜੇ ਮੈਂ ਹੁਣ ਇਹ ਲਾਸਟ ਡਾਰਕ ਸੂਟ ਦਿਖਾਏ ਆ, ਇਹਨਾਂ ਵਿੱਚੋਂ ਤੁਸੀਂ ਆਪਣੇ ਡਾਰਕ ਕਲਰ ਦਾ ਜਿਵੇਂ ਸੂਟ ਲੈ ਸਕਦੇ ਹੋ। ਤੇ ਪ੍ਰਾਈਸ ਸੇਮ ਹੈ ਜੀ, 850 ਪ੍ਰਾਈਸ ਹੈ। ਹੁਣ ਨੈਕਸਟ ਥੋੜੇ ਜਿਹੇ ਤੁਹਾਨੂੰ ਦੋ ਤਿੰਨ ਸੂਟ ਬਜ਼ੁਰਗਾਂ ਲਈ ਦਿਖਾਵਾਂਗੇ। ਲਾਈਟ ਕਲਰ ਦੇ ਵਿੱਚ ਬਜ਼ੁਰਗਾਂ ਲਈ ਸੂਟ ਦਿਖਾਵਾਂਗੇ। ਪਹਿਲਾ ਹੈਗਾ ਗ੍ਰੇ ਕਲਰ ਦੇ ਵਿੱਚ, ਕਿਉਂਕਿ ਜਿਹੜੇ ਕਾਫੀ ਏਜ ਦੇ ਵਿੱਚ ਹੁੰਦੇ ਆ, ਉਹਨਾਂ ਲਈ ਵੀ ਸੂਟ ਸਾਨੂੰ ਕਾਫੀ ਜ਼ਿਆਦਾ ਡਿਮਾਂਡ ਆਉਂਦੀ ਹੈ ਵੀ ਏਜਡ ਵੀ ਉਹਨਾਂ ਲਈ ਵੀ ਸੂਟ ਦਿਖਾਓ ਬਜ਼ੁਰਗਾਂ ਲਈ। ਇਹ ਦੇਖੋ ਗ੍ਰੇ ਕਲਰ ਦੇ ਵਿੱਚ ਹੈ ਜੀ, ਬਰੀਕ ਪ੍ਰਿੰਟ ਦੇ ਵਿੱਚ ਹੈ, ਹਲਕੀ ਹਲਕੀ ਲੰਬੀ ਲਾਈਨ, ਬਿਲਕੁਲ ਬਰੀਕ ਪ੍ਰਿੰਟ ਦੇ ਵਿੱਚ ਹੈ ਜੀ। ਇਹ ਹੈ ਜਾਮ ਕਾਟਨ ਦੇ, ਸੌਰੀ, ਗਲੇਸ ਕਾਟਨ ਦੇ ਵਿੱਚ ਹੀ ਸੂਟ ਹੈ ਜੀ ਇਹ। ਇਹ ਦੇਖੋ, ਬਹੁਤ ਪਿਆਰਾ ਰਾਮਟੈਕਸ ਬ੍ਰਾਂਡ ਦੇ ਹੀ ਸੂਟ ਹੈ ਜੀ ਗਲੇਸ ਇਹ। ਤੇ ਨਾਲ ਸੈਲਫ ਦੇ ਵਿੱਚ ਬਾਟਮ ਰਹਿਣੀ ਹੈ। ਦੇਖੋ ਕਿੰਨੀ ਬਰੀਕ ਸੈਲਫ ਦੇ ਵਿੱਚ ਬਾਟਮ ਹੈ, ਨਾਲ ਮੈਚਿੰਗ 2.5 ਮੀਟਰ ਦੀ ਉਹ ਸ਼ਰਟ ਦੀ ਕੱਟ ਹੈ, 2.5 ਮੀਟਰ ਦੀ ਉਹ ਬਾਟਮ ਦੀ। ਗਲੇਸ ਕਾਟਨ ਦੇ ਵਿੱਚ ਸੂਟ, ਬਾਟਮ ਵੀ ਗਲੇਸ ਕਾਟਨ ਦੀ ਹੈ, ਵਿਦਆਊਟ ਦੁਪੱਟਾ, 850 ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਬੜਾ ਸੋਹਣਾ, ਦੇਖੋ ਗੋਲਡਨ ਜਿਹਾ ਕਲਰ ਹੈ, ਬੜਾ ਸੋਹਣਾ ਜਿਵੇਂ ਸਕਿਨ ਗੋਲਡਨ ਕਲਰ ਹੈ, ਬਰੀਕ ਪ੍ਰਿੰਟ ਦੇ ਵਿੱਚ। ਇਹ ਲੁੱਕ ਆ ਜਾਣੀ ਹੈ। ਪੂਰੇ 2.5 ਮੀਟਰ ਦੀ ਸ਼ਰਟ ਦੀ ਕੱਟ ਰਹਿਣੀ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ। ਇਹ ਬਜ਼ੁਰਗਾਂ ਦੇ ਪਾਉਣ ਦੇ ਲਈ ਕਲਰ ਹੈ ਇਹ, ਜਿਨ੍ਹਾਂ ਦੀ ਕਾਫੀ ਜ਼ਿਆਦਾ ਏਜ ਹੈ। ਤੇ ਨਾਲ ਸੈਲਫ ਦੇ ਵਿੱਚ ਬਾਟਮ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਕਲਰ 850 ਪ੍ਰਾਈਸ ਦੇ ਨਾਲ। ਤੇ ਨੈਕਸਟ ਆ ਗਿਆ ਬੜਾ ਸੋਹਣਾ ਲਾਈਟ ਜਿਹਾ ਗ੍ਰੇ ਕਲਰ ਹੈ, ਥੋੜਾ ਲਾਈਟ ਗ੍ਰੇ ਕਲਰ ਦੇ ਵਿੱਚ ਪ੍ਰਿੰਟਿੰਗ ਸੇਮ ਹੈ, ਬੜੀ ਸੋਹਣੀ ਲਾਈਨਿੰਗ ਦੇ ਵਿੱਚ ਫਲਾਵਰ ਪ੍ਰਿੰਟਿੰਗ ਹੈ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਇਹ ਬਜ਼ੁਰਗਾਂ ਦੇ ਲਈ ਉਹ ਸੂਟ ਹੈ, ਸੋਹਣਾ ਸੂਟ ਤੇ ਨਾਲ ਸੈਲਫ ਦੇ ਵਿੱਚ ਬਾਟਮ।
ਪ੍ਰਾਈਸ ਸੇਮ ਰਹਿਣਾ, 850 ਪ੍ਰਾਈਸ ਰਹਿਣਾ ਸਾਰੇ ਸੂਟਾਂ ਦਾ। ਇਹ ਤਿੰਨ ਸੂਟ ਮੈਂ ਲਾਈਟ ਕਲਰ 'ਚ ਦਿਖਾਏ ਆ ਬਜ਼ੁਰਗਾਂ ਦੇ ਲਈ। ਨੈਕਸਟ ਦਿਖਾਉਂਦੇ ਆ, ਇਹ ਕਾਟਨ ਦੇ ਵਿੱਚ ਦਿਖਾਵਾਂਗੇ, ਹੋਣਗੇ ਰਾਮਟੈਕਸ ਬ੍ਰਾਂਡ ਦੇ ਹੀ suit, matching suit, pure cotton ਦੇ ਵਿੱਚ ਸੂਟ ਆ ਗਏ ਜੀ ਹੁਣ। ਜਿਨ੍ਹਾਂ ਨੂੰ ਗਲੇਸ ਕਾਟਨ ਵਗੈਰਾ ਨਹੀਂ ਪਸੰਦ, ਤੁਸੀਂ ਇਹਨਾਂ ਚੋਂ ਵੀ ਲੈ ਸਕਦੇ ਹੋ, ਜਾਂ ਇੱਕ ਸੂਟ ਗਲੇਸ ਕਾਟਨ ਦਾ ਲੈਣਾ, ਇੱਕ ਤੁਸੀਂ ਕਾਟਨ ਦਾ ਲੈਣਾ। ਵਿਦਆਊਟ ਲਾਈਨਿੰਗ ਬਣਨੇ ਆ। ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ, ਨਾਲ ਮੈਚਿੰਗ ਬਾਟਮ ਰਹਿਣੀ ਹੈ ਜ਼ਿਗਜ਼ੈਗ ਦੇ ਵਿੱਚ। ਇਹ ਰਾਮਟੈਕਸ ਬ੍ਰਾਂਡ ਦਾ ਹੀ ਸੂਟ ਹੈ, 850 ਪ੍ਰਾਈਸ ਦੇ ਨਾਲ। ਇਹਦੇ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਫਰੋਜ਼ੀ ਕਲਰ, ਸੇਮ ਦੇ ਵਿੱਚ ਹੈ ਗ੍ਰੀਨ ਫਰੋਜ਼ੀ ਜਿਹਾ ਕਲਰ, ਜਿਹੜਾ ਡਾਰਕ ਦੇ ਵਿੱਚ ਹੁੰਦਾ ਉਹ ਵਾਲਾ ਕਲਰ ਹੈ। ਸੇਮ ਦੇ ਵਿੱਚ ਹੀ ਯੈਲੋ ਦਿਖਾਇਆ ਪਹਿਲਾਂ। ਪ੍ਰਿੰਟ ਦੇਖੋ ਕਿੰਨਾ ਸੋਹਣਾ। ਬੇਸ ਹੈ ਜਿਹੜਾ ਵਾਈਟ ਹੀ ਰਹਿਣਾ ਸੂਟ ਦਾ, ਫਲਾਵਰ ਦੀ ਪ੍ਰਿੰਟਿੰਗ ਚੇਂਜ ਹੋਈ ਜਾਣੀ ਹੈ ਕਲਰ ਤੇ। ਬੜਾ ਸੋਹਣਾ ਡਾਰਕ ਫਰੋਜ਼ੀ ਗ੍ਰੀਨ ਜਿਹਾ ਕਲਰ ਹੈ, ਮੈਚਿੰਗ ਜ਼ਿਗਜ਼ੈਗ ਦੇ ਵਿੱਚ ਬਾਟਮ, ਇਹ ਲੁੱਕ ਆ ਜਾਣੀ ਹੈ। ਪ੍ਰਾਈਸ ਹੈਗਾ 850। ਇਹ ਪਿਓਰ ਕਾਟਨ ਦੇ ਵਿੱਚ ਸੂਟ ਹੈ। ਨੈਕਸਟ ਆ ਗਿਆ ਬੜਾ ਸੋਹਣਾ ਕਲਰ, ਲਾਈਟ ਜਿਹਾ ਕਲਰ ਹੈ। ਬਹੁਤ ਸੋਹਣੇ ਡਿਜ਼ਾਈਨਰ ਸੂਟ ਹੈ। ਤੁਸੀਂ ਲੇਸਿਸ ਦੀ ਡਿਜ਼ਾਈਨਿੰਗ ਕਰਾ ਕੇ ਇਹਨਾਂ ਨੂੰ ਜਿੰਨਾ ਮਰਜ਼ੀ ਪਾਓ ਹੰਡਾਓ, ਕਿਉਂਕਿ ਬ੍ਰਾਂਡਡ ਸੂਟ ਹੈ, ਇੱਕ ਤਾਂ ਖਰਾਬ ਨਹੀਂ ਹੁੰਦੇ ਇਹ। ਤੇ ਨਾਲ ਦੇਖੋ ਮੈਚਿੰਗ ਬਾਟਮ ਰਾਮਟੈਕਸ ਬ੍ਰਾਂਡ ਦੀ, ਉਹ ਵਿਦਆਊਟ ਦੁਪੱਟਾ, 850 ਪ੍ਰਾਈਸ ਦੇ ਨਾਲ। ਇਹ ਪਿਓਰ ਕਾਟਨ ਦੇ ਵਿੱਚ ਸੂਟ ਦਿਖਾਏ ਆ ਤਿੰਨ ਮੈਂ ਤੁਹਾਨੂੰ, ਪ੍ਰਾਈਸ ਸੇਮ ਰਹਿਣਾ ਸਾਰੀ ਵੀਡੀਓ ਦਾ। ਨੈਕਸਟ ਦਿਖਾਉਂਦੇ ਆ, ਇਹ ਬੜਾ ਸੋਹਣਾ ਸੈਲਫ ਜਿਹੇ ਦੇ ਵਿੱਚ, ਬੜੀ ਸੋਹਣੀ ਲਾਈਨਿੰਗ ਦੇ ਵਿੱਚ ਕਾਟਨ ਹੈ, ਬਰੀਕ ਬਰੀਕ ਲਾਈਨਾਂ ਹੈਗੀਆਂ ਇਸ ਦੇ ਵਿੱਚ। ਪ੍ਰਿੰਟ ਦੇਖੋ ਕਿੰਨੇ ਪਿਆਰੇ ਆ। ਫਰੋਜ਼ੀ ਗ੍ਰੀਨ ਕਲਰ ਹੈ ਪਹਿਲਾ ਇਹਦੇ ਵਿੱਚ। ਕਿੰਨਾ ਪਿਆਰਾ ਪ੍ਰਿੰਟ ਹੈ। ਬੇਸ ਹੈ ਜਿਹੜਾ ਗ੍ਰੇ ਹੈ, ਬੜਾ ਸੋਹਣਾ, ਕੋਈ ਲਾਈਨਿੰਗ ਨਹੀਂ ਲੱਗਣੀ ਸੂਟ ਨੂੰ, ਵਿਦਆਊਟ ਲਾਈਨਿੰਗ ਸੂਟ ਬਣਨਾ। ਬੜੀ ਸੋਹਣੀ ਸੈਲਫ ਲਾਈਨਿੰਗ ਦੇ ਵਿੱਚ ਸੂਟ ਹੈ, ਹਲਕੀ ਹਲਕੀ ਵਿੱਚ ਇਹ ਬਾਟਮ ਦੇ ਵਿੱਚ ਦਿਖ ਜਾਣੀ ਹੈ ਤੁਹਾਨੂੰ। ਇਹ ਹਲਕੀ ਹਲਕੀ ਐਵੇਂ ਲਾਈਨਿੰਗ ਦਿਖ ਰਹੀ ਹੈ, ਇਵੇਂ ਸ਼ਰਟ ਦੇ ਵਿੱਚ ਹੈ। ਦੇਖੋ, ਸਿੰਗਲ ਕਲਰ ਦਾ ਦੁਪੱਟਾ ਵੀ ਲੈ ਲਓਗੇ ਨਾਲ, ਬਹੁਤ ਸੋਹਣੀ ਲੁੱਕ ਆਉਣੀ ਹੈ। ਪ੍ਰਾਈਸ ਸੇਮ ਰਹਿਣਾ ਵੀਡੀਓ ਦਾ ਅੱਜ ਦਾ, 850 ਪ੍ਰਾਈਸ ਦੇ ਨਾਲ। ਇਹ ਜਦੋਂ ਤੁਹਾਡੇ ਕੋਲ ਫੈਬਰਿਕ ਜਾਣੇ ਆ ਸਾਰੇ, ਤੁਸੀਂ ਦੁਬਾਰਾ ਰਿਪੀਟ ਜ਼ਰੂਰ ਮੰਗੋਗੇ, ਕਿਉਂਕਿ ਇੱਕ ਤਾਂ ਰੇਟ ਬਹੁਤ ਘੱਟ ਹੈ ਤੇ ਉੱਪਰੋਂ ਰਾਮਟੈਕਸ ਬ੍ਰਾਂਡ ਦੇ ਸੂਟ ਹੈ। ਨੈਕਸਟ ਆ ਗਿਆ ਇਹਦੇ ਵਿੱਚ ਸੇਮ ਦੇ ਵਿੱਚ ਹੀ, ਬੇਸ ਗ੍ਰੇ ਹੀ ਹੈ, ਲਾਈਟ ਗ੍ਰੇ ਬੇਸ ਤੇ ਯੈਲੋ ਪ੍ਰਿੰਟਿੰਗ ਦੇ ਨਾਲ। ਫਲਾਵਰ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਸੂਟਾਂ ਦੀ। ਇਹ ਸ਼ਰਟ ਆ ਗਈ, 2.5 ਮੀਟਰ ਦੀ ਕੱਟ ਹੈ, ਪਿਓਰ ਕਾਟਨ ਦੇ ਵਿੱਚ ਬੜਾ ਸੋਹਣਾ ਸਟੱਫ ਹੈ, ਨਿਊ ਫੈਬਰਿਕ, ਨਾਲ ਸੈਲਫ ਦੇ ਵਿੱਚ, ਬਹੁਤ ਸੌਫਟ ਦੇ ਵਿੱਚ ਹੀ ਬਾਟਮ, ਇਹ ਲੁੱਕ ਆ ਜਾਣੀ ਹੈ।
850 ਪ੍ਰਾਈਸ ਦੇ ਨਾਲ ਅੱਜ ਦੇ ਸੂਟ। ਨੈਕਸਟ ਆ ਗਿਆ ਇਹਦੇ ਵਿੱਚ ਬੜਾ ਸੋਹਣਾ ਗ੍ਰੀਨ ਕਲਰ, ਸੇਮ ਦੇ ਵਿੱਚ ਗ੍ਰੀਨ ਕਲਰ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣੀ ਪ੍ਰਿੰਟਿੰਗ। ਆ ਜਾਣੀ ਸ਼ਰਟ ਤੇ ਨਾਲ ਹੈਗੀ ਹੈ ਮੈਚਿੰਗ ਬਾਟਮ। ਇਹ ਤਿੰਨ ਸੂਟ ਮੈਂ ਤੁਹਾਨੂੰ ਦਿਖਾਇਆ, ਇੱਕ ਡਿਜ਼ਾਈਨ 'ਚ ਤਿੰਨ ਕਲਰ, ਬੜੀ ਸੋਹਣੀ ਸੈਲਫ ਲਾਈਨਿੰਗ ਦੇ ਵਿੱਚ ਕਾਟਨ ਦੇ ਸੂਟ। ਤੇ ਪ੍ਰਾਈਸ ਹੈਗਾ ਅੱਜ ਦੀ ਸਾਰੀ ਵੀਡੀਓ ਦਾ 850 ਪ੍ਰਾਈਸ ਰਹਿਣਾ, ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ ਜੀ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.